ਅੱਜ ਦੀ ਵੀਡੀਓ 'ਚ ਆਪਾਂ ਦੇਖਾਂਗੇ ਜੀ ਤਾਂਬੇ ਦੇ ਬਰਤਨ ਸਾਫ਼ ਕਰਨ ਦਾ ਸਭ ਤੋਂ ਸੌਖਾ ਤਰੀਕਾ। ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ, ਮੈਂ ਕਮਲਜੀਤ, ਸਵਾਗਤ ਹੈ ਜੀ ਮੇਰੇ ਚੈਨਲ ਤੇ ਤੁਹਾਡਾ। ਤੇ ਤੁਸੀਂ ਦੇਖ ਸਕਦੇ ਹੋ ਇਹ ਤਾਂਬੇ ਦੀਆਂ ਜਿਹੜੀਆਂ ਗੜਬੀਆਂ ਨੇ ਕਿੰਨੀਆਂ ਖਰਾਬ ਨੇ ਤੇ ਕਾਲਸ ਹੋਈ ਪਈ ਇਹਨਾਂ ਤੇ ਬਿਲਕੁਲ। ਇਹ ਮੈਂ ਕਿਸਾਨ ਟੋਮੈਟੋ ਸੌਸ ਇਹਦੇ ਉੱਪਰ ਲਾ ਕੇ ਦੇਖੋ ਇਹਨੂੰ 10 ਮਿੰਟ ਲਈ ਛੱਡ ਦਿੱਤਾ। ਤੇ ਇੰਨੀ ਹੈਰਾਨੀ ਹੁੰਦੀ ਹੈ ਵੀ ਮਤਲਬ ਕਿਵੇਂ ਇੰਨੇ ਸੌਖੇ ਤਰੀਕੇ ਨਾਲ ਆਪਾਂ ਇਹ ਤਾਂਬੇ ਦੇ ਜਿਹੜੇ ਭਾਂਡਿਆਂ ਨੂੰ ਸਾਫ਼ ਕਰ ਸਕਦੇ ਹਾਂ। ਤੇ ਨਿੰਬੂ ਨਾਲ ਨਹੀਂ ਤਾਂ ਦਹੀਂ ਨਾਲ ਤੇ ਪਾਊਡਰ ਵਗੈਰਾ ਨਾਲ ਬਹੁਤ ਸਾਫ਼ ਕਰਕੇ ਦੇਖਿਆ, ਬਸ 2 ਘੰਟਿਆਂ ਬਾਅਦ ਫੇਰ ਇਹ ਜਿਹੜਾ ਤਾਂਬੇ ਦਾ ਗੜਬੀ ਆ ਉਹ ਕਾਲੀਆਂ ਹੋ ਜਾਂਦੀਆਂ ਨੇ, ਜਾਂ ਕੋਈ ਵੀ ਬਰਤਨ ਹੈ ਨਾ ਤਾਂਬੇ ਦਾ। ਤੇ ਪਰ ਮੈਂ ਦੇਖੋ ਇਹ ਗੜਬੀ ਹੈ ਜਿਹੜੀ ਮੇਰੀ, ਮੈਂ ਪਹਿਲਾਂ ਤੋਂ ਇਹਨੂੰ ਦੇਖੋ ਸਾਫ਼ ਕਰ ਰਹੀ ਹਾਂ, ਉਸ ਤਰ੍ਹਾਂ ਹੀ ਪਈ ਰਹਿੰਦੀ ਹੈ। ਦੂਸਰਾ ਦਿਨ ਹੈ, ਸਵੇਰ ਦੇ 4 ਵਜੇ ਨੇ ਜੀ, ਗੁਰਦੁਆਰੇ ਬਾਬਾ ਜੀ ਵੀ ਲੱਗ ਰਹੇ ਨੇ ਪਾਠ ਕਰਨ। ਤੇ ਮੈਂ ਇਹ ਬਰਤਨ ਸਾਫ਼ ਕਰ ਰਹੀ ਸੀ ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਇਸ ਵੀਡੀਓ ਨੂੰ ਸ਼ੇਅਰ ਕਰਾਂ, ਇਸ ਟ੍ਰਿਕ ਨੂੰ ਮੇਰੀ ਨੂੰ। ਦੇਖੋ ਬਿਲਕੁਲ ਸੌਖਾ ਤਰੀਕਾ, ਥੋੜ੍ਹੀ ਜਿਹੀ ਸਾਬਣ ਲਾਓ, ਜਿਵੇਂ ਆਪਾਂ ਨਾਰਮਲ ਬਰਤਨ ਸਾਫ਼ ਕਰਦੇ ਹਾਂ ਉਸ ਤਰ੍ਹਾਂ ਹੀ ਇਹਨੂੰ ਸਾਫ਼ ਕਰਨਾ, ਕੋਈ ਜ਼ਿਆਦਾ ਮਿਹਨਤ ਨਹੀਂ ਲੱਗਦੀ। ਇੰਨੇ ਸੌਖੇ ਤਰੀਕੇ ਨਾਲ ਜਿਹੜੇ ਇਹ ਗੜਬੀਆਂ ਨੇ ਪੂਰੀ ਚਮਕ ਆ ਰਹੀ ਹੈ ਇਹਨਾਂ ਦੇ ਵਿੱਚ। ਤੇ ਤੁਸੀਂ ਵੀ ਇਹ ਦੇਖਿਓ ਟ੍ਰਿਕ ਅਪਣਾ ਕੇ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਰਿਜ਼ਲਟ ਮਿਲਦਾ ਹੈਗਾ। ਮੈਨੂੰ ਇਹਦਾ ਬੈਸਟ ਰਿਜ਼ਲਟ ਮਿਲਿਆ ਜੀ। ਦੇਖੋ ਵਿੱਚੋਂ ਬਿਲਕੁਲ ਸਾਫ਼ ਹੋ ਗਈ ਗੜਬੀ ਇਹ। ਇਹ ਮੇਰੀ ਪੁਰਾਣੀ ਗੜਬੀ ਚੱਕ ਕੇ ਰੱਖੀ ਹੋਈ ਸੀ, ਮੈਂ ਸਿਰਫ ਵੀਡੀਓ ਬਣਾਉਣ ਲਈ ਕੱਢਿਆ ਇਹਨੂੰ। ਦੇਖੋ ਕਿੰਨੀ ਚਮਕ ਆਈ ਹੈ ਗੜਬੀਆਂ ਦੇ ਵਿੱਚ, ਬਸ ਥੋੜ੍ਹਾ ਜਿਹਾ ਧੋ ਤੇ ਹੱਥ ਵੀ ਆਪਣੇ ਬਹੁਤ ਸੋਹਣੇ ਹੋ ਜਾਂਦੇ ਨੇ ਇਸ ਸੌਸ ਨਾਲ। ਇੰਨੀ ਚੰਗੀ ਤਰ੍ਹਾਂ ਗੜਬੀਆਂ ਨੇ ਜਿਹੜੀਆਂ ਸਾਫ਼ ਹੋਈਆਂ ਨੇ। ਕਮੈਂਟ ਕਰਕੇ ਦੱਸਿਓ ਜੀ ਵੀਡੀਓ ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ, ਲਾਈਕ ਸ਼ੇਅਰ ਕਰ ਲਿਓ ਜੀ।